ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਮੈਂ ਆਪ ਸਭ ਨੂੰ Punj Darya U K ਦੇ ਸਕਾਟਲੈਂਡ ਸਟੂਡੀਓ 'ਚ ਹਾਰਦਿਕ ਜੀ ਆਇਆਂ ਕਹਿਣਾ। ਜਦੋਂ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ ਤਾਂ ਮੈਂ ਤੁਹਾਨੂੰ ਅੱਜ ਤੋਂ ਅਠਾਰਾਂ ਸਾਲ ਪਿੱਛੇ ਲੈ ਕੇ ਜਾਂਦਾ। ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਦੀ ਸਿਆਸਤ ਹੀ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਇੱਕ ਭੁਚਾਲ ਆਉਂਦਾ ਹੈ, ਜਿਸ ਨੂੰ ਮੋਗਾ Seਕਸ ਸਕੈਂਡਲ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹਦੇ ਵਿੱਚ ਵੱਡੇ ਵੱਡੇ ਜਾਣੀ ਕਿ ਜਿਹੜੇ ਸਫੈਦ ਪੋਸ਼ ਸੀ ਉਹਨਾਂ ਦੇ ਨਾਂ ਆਏ। ਉਸ Seਕਸ ਸਕੈਂਡਲ ਨੂੰ ਉਜਾਗਰ ਕਰਨ ਦੇ ਲਈ ਇੱਕ ਅਹ, ਸਿਆਸਤ ਦੇ ਵਿੱਚ ਜਿਹੜਾ ਸਰਗਰਮ ਨੌਜਵਾਨ ਸੀ ਰਣਜੀਤ ਸਿੰਘ ਭਾਗੀਕੇ। ਰਣਜੀਤ ਸਿੰਘ ਭਾਗੀਕੇ ਦੀ ਇੱਕੋ ਸੱਟ ਨਹੀਂ, ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜੀ ਸਿਆਸਤ ਸੀ, ਪੰਜਾਬੀ ਸਿਆਸਤ, ਪੰਜਾਬ ਦੀ ਸਿਆਸਤ, ਉਹਨੂੰ ਹਿਲਾ ਕੇ ਰੱਖ ਦਿੱਤਾ। ਉਸ Seਕਸ ਸਕੈਂਡਲ ਦੇ ਸਬੰਧ ਵਿੱਚ ਰਣਜੀਤ ਸਿੰਘ ਭਾਗੀਕੇ ਨੇ ਅਜਿਹੇ ਤੱਥ ਪੇਸ਼ ਕੀਤੇ ਕਿ ਉਹ ਕੇਸ ਅ, ਕਦਮ ਦਰ ਕਦਮ ਅੱਗੇ ਵਧਦਾ ਰਿਹਾ। ਕਿਹਾ ਜਾਂਦਾ ਹੈ ਕਿ ਜਿਹੜੀ ਅ, ਕਾਨੂੰਨ ਦਾ ਪ੍ਰੋਸੈਸ ਆ, ਕਾਨੂੰਨ ਦੀ ਗਤੀ ਆ, ਉਹ ਧੀਮੀ ਬੇਸ਼ੱਕ ਚੱਲੇ, ਕਿਤੇ ਨਾ ਕਿਤੇ ਜਾ ਕੇ ਉਹਦਾ ਅ, ਫਲ ਜ਼ਰੂਰ ਮਿਲਦਾ। ਬੇਸ਼ੱਕ ਅਠਾਰਾਂ ਸਾਲ ਲੰਘ ਗਏ, ਅਠਾਰਾਂ ਸਾਲਾਂ ਬਾਅਦ ਉਸ ਸਿੱਟੇ ਤੇ ਪਹੁੰਚੇ ਕਿ ਜਿਹੜੇ ਅ, ਦੋਸ਼ੀ ਪੁਲਿਸ ਕਰਮਚਾਰੀ ਸੀ ਉਹਨਾਂ ਨੂੰ ਸਜ਼ਾਵਾਂ ਮਿਲੀਆਂ। ਮੈਂ ਇੱਥੇ ਦੱਸ ਦੇਵਾਂ ਕਿ ਉਸ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਉਹ ਕੇਸ ਸਾਹਮਣੇ ਆਉਂਦਾ, ਅਖਬਾਰਾਂ ਦੇ ਵਿੱਚ ਆਉਂਦਾ, ਉਹਨਾਂ ਦਿਨਾਂ ਦੇ ਵਿੱਚ ਰਣਜੀਤ ਸਿੰਘ ਭਾਗੀਕੇ ਨੇ ਮੈਨੂੰ, ਜਾਣੀ ਕਿ ਮਨਦੀਪ ਖੁਰਮੀ ਹਿੰਮਤਪੁਰਾ ਨੂੰ ਤੇ ਮੇਰੇ ਪਰਮ ਮਿੱਤਰ ਵੱਡੇ ਵੀਰ ਰਣਜੀਤ ਬਾਵਾ ਜੀ ਨੂੰ ਇੱਕ ਸੀਡੀ ਸੌਂਪੀ ਗਈ ਸੀ, ਜਿਸ ਸੀਡੀ ਦੇ ਵਿੱਚ ਉਹ ਸਾਰੀ ਵਾਰਤਾਲਾਪ ਸੀ ਕਿ ਕਿਸ ਤਰ੍ਹਾਂ Seਕਸ ਸਕੈਂਡਲ ਦੇ ਵਿੱਚ ਫਸਾਇਆ ਜਾਂਦਾ। ਉਹਨਾਂ ਦਿਨਾਂ ਦੇ ਵਿੱਚ ਮੈਂ ਅਜੀਤ ਅਖਬਾਰ ਲਈ ਨਿਹਾਲ ਸਿੰਘ ਵਾਲਾ ਤੋਂ ਕੰਮ ਕਰ ਰਿਹਾ ਸੀ ਤੇ ਮੇਰੇ ਦੋਸਤ ਰਣਜੀਤ ਬਾਵਾ ਜੀ ਜਗਬਾਣੀ ਲਈ, ਤੇ ਨਾਲ ਦੀ ਨਾਲ ਅਸੀਂ ਟਾਈਮ ਟੀਵੀ ਨਿਊਜ਼ ਚੈਨਲ ਨਾਲ ਵੀ ਕੰਮ ਕਰਦੇ ਸੀ। ਰਣਜੀਤ ਸਿੰਘ ਭਾਗੀਕੇ ਨੇ ਜੋ ਸਾਡੇ ਨਾਲ ਇਸ ਗੱਲ ਬਾਰੇ ਅਹ, ਜਾਣੀ ਕਿ ਆਪਣਾ ਜ਼ਿਕਰ ਕੀਤਾ ਕਿ ਜਦੋਂ ਵੀ ਉਹ ਖਬਰ ਲਈ ਕਿਸੇ ਨਾਲ ਸੰਪਰਕ ਕਰਦੇ ਤੇ ਕੋਈ ਲਗਾ ਨਹੀਂ ਸੀ ਲਿਆ, ਪਰ ਅਸੀਂ ਆਪਣੇ ਤੌਰ ਤੇ ਉਹ ਸਾਡਾ ਰਣਜੀਤ ਸਿੰਘ ਭਾਗੀਕੇ ਸਾਡਾ ਛੋਟਾ ਵੀਰ ਵੀ ਹੈ, ਅਸੀਂ ਇਕੱਠੇ ਪੜ੍ਹੇ ਵੀ ਹਾਂ, ਪਰ ਸਮਾਜ ਦੇ ਵਿੱਚ ਜਦੋਂ ਕੋਈ ਚੰਗਾ ਕੰਮ ਹੁੰਦਾ, ਬੇਸ਼ੱਕ ਉਹਦੇ ਲਈ ਤੁਹਾਨੂੰ ਕਿੰਨਾ ਵੀ ਵੱਡਾ ਖਮਿਆਜਾ ਭੁਗਤਣਾ ਪੈ ਜੇ, ਫਿਰ ਜੇ ਤੁਸੀਂ ਸੱਚੀ ਸੁੱਚੀ ਪੱਤਰਕਾਰੀ ਕਰਦੇ ਹੋ ਤਾਂ ਤੁਹਾਨੂੰ ਉਸ ਪਾਸੇ ਤੁਰਨਾ ਪੈਣਾ, ਜ਼ਿੰਦਾਬਾਦ ਕਹਿਣਾ ਪੈਣਾ। ਇਹੀ ਵਜ੍ਹਾ ਸੀ ਕਿ ਮੈਂ ਤੇ ਬਾਬਾ ਜੀ ਨੇ ਅਸੀਂ ਉਹ ਖਬਰ ਲਾਉਣੀ ਮੁਨਾਸਬ ਸਮਝੀ, ਆਪਣਾ ਫਰਜ਼ ਸਮਝਿਆ। ਅੱਜ ਸਾਡੇ ਨਾਲ ਉਸੇ ਵਿਸ਼ੇ ਤੇ ਗੱਲ ਕਰਨ ਦੇ ਲਈ ਉਕਤ ਨੌਜਵਾਨ ਰਣਜੀਤ ਸਿੰਘ ਭਾਗੀਕੇ ਜੀ ਨੇ ਬਹੁਤ ਹੀ ਜੋਸ਼ ਨਾਲ ਤੇ ਬਹੁਤ ਹੀ ਹਿੰਮਤ ਦੇ ਨਾਲ ਉਹ ਮਾਮਲਾ ਉਜਾਗਰ ਕੀਤਾ ਸੀ। ਉਸ ਮਾਮਲੇ ਨੂੰ ਜਾਣੀ ਕਿ ਕਹਿ ਲਓ ਕਿ ਆਗਾਜ਼ ਤੋਂ ਲੈ ਕੇ ਅੰਜਾਮ ਤੱਕ ਲੈ ਕੇ ਗਏ ਆ। ਮੇਰੇ ਨਾਲ ਇਸ ਵੇਲੇ ਸਾਡੇ Punj Darya ਦੇ ਸਟੂਡੀਓ 'ਚ ਪੰਜਾਬ ਦੇ ਮੋਗਾ ਜ਼ਿਲ੍ਹਾ ਤੋਂ ਪਿੰਡ ਭਾਗੀਕੇ ਤੋਂ ਰਣਜੀਤ ਸਿੰਘ ਭਾਗੀਕੇ ਸਾਂਝ ਬਣਾ ਰਿਹਾ। ਆਓ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਰਣਜੀਤ ਸਿੰਘ ਜੀ, Punj Darya studio ਤੁਹਾਡਾ ਹਾਰਦਿਕ ਸਵਾਗਤ ਆ ਵੀਰ।
ਹੈਲੋ।
ਹਾਂਜੀ ਮਨਦੀਪ ਜੀ।
ਹਾਂਜੀ, ਤੁਹਾਡਾ ਹਾਰਦਿਕ ਸਵਾਗਤ ਹੈ।
ਹਾਂਜੀ ਹਾਂਜੀ ਮਨਦੀਪ ਜੀ, ਕੀ ਹਾਲ ਚਾਲ ਹੈ?
ਠੀਕ ਠਾਕ, ਬਹੁਤ ਵਧੀਆ। ਰਣਜੀਤ ਜੀ, ਜਿਹੜਾ ਤੁਸੀਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਤੁਸੀਂ ਇੱਕ ਮਸਲੇ ਨੂੰ, ਜਿਹੜਾ ਮੋਗਾ Seਕਸ ਸਕੈਂਡਲ ਸੀ, ਉਹਨੂੰ ਆਗਾਜ਼ ਤੋਂ ਲੈ ਕੇ ਅੰਜਾਮ ਤੱਕ ਦੇਖਿਆ, ਕੀ ਉਹਦੇ ਬਾਰੇ ਕਹਿਣਾ ਚਾਹੋਗੇ ਕਿ ਜਿਵੇਂ ਮੁੱਢਲੀ ਜਾਣਕਾਰੀ ਤੋਂ ਉਹ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾ ਕੇ ਖਤਮ ਹੋਇਆ?
ਮਨਦੀਪ ਜੀ, ਤੁਹਾਨੂੰ ਵੀ ਤੁਹਾਨੂੰ ਚੇਤੇ ਹੋਣਾ, ਆਪਾਂ ਦੋ ਹਜ਼ਾਰ ਸੱਤ ਦੇ ਵਿੱਚ ਜੂਨ ਮਹੀਨੇ ਚ ਇੱਕ ਖਬਰ ਲਾਈ ਸੀਗੀ।
ਜੀ।
ਜਗਬਾਣੀ ਅਖਬਾਰ ਤੇ ਵੀ ਲੱਗੀ ਸੀ, ਅਜੀਤ ਅਖਬਾਰ ਤੇ ਵੀ ਲੱਗੀ ਸੀ।
ਜੀ।
ਆਪਾਂ ਉਦੋਂ ਖਬਰ ਲਾਈ ਸੀ ਵੀ ਆਪਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀ ਅਮਰਜੀਤ ਸਿੰਘ ਐਸਐਚਓ ਨੇ।
ਜੀ।
ਜਿਹੜੀ ਫਸਟ ਖਬਰ ਲਾਈ ਸੀ, ਇੱਕ ਰਣਜੀਤ ਬਾਵਾ ਸੀ, ਇੱਕ ਮਨਦੀਪ ਖੁਰਮੀ ਜੀ ਤੁਸੀਂ ਆਪ ਲਾਈ ਸੀਗੀ।
ਜੀ।
ਉਹਦੇ ਤੋਂ ਗਾਂਹ ਕੰਮ ਚੱਲਿਆ ਸੀ ਇਹ।
ਜੀ।
ਇਹ ਤੋਂ ਤੋਂ ਬਾਅਦ ਖਬਰ ਆਈਆਂ ਸੀ ਸਾਰੀਆਂ।
ਜੀ।
ਤੇ ਉਹ ਤੋਂ ਬਾਅਦ ਡੀਐਸਪੀ ਭੁਪਿੰਦਰ ਸਿੰਘ ਨੇ ਜਾਂਚ ਕੀਤੀ ਸੀਗੀ।
ਜੀ।
ਮੈਂ ਏਡੀਜੀਪੀ ਲਾਅ ਐਂਡ ਆਰਡਰ ਤੋਂ ਮਿਲਿਆ ਸੀਗਾ ਉਦੋਂ।
ਜੀ।
ਏਡੀਜੀਪੀ ਲਾਅ ਐਂਡ ਆਰਡਰ ਉਦੋਂ ਸੀਗਾ ਜੀ ਚੰਦਰ ਸ਼ੇਖਰ ਜੀ, ਤੇ ਫਿਰ ਉਹਨਾਂ ਨੇ ਇੱਕ ਸਿੱਟ ਬਣਾਈ ਸੀ, ਡੀਆਈਜੀ ਫਿਰੋਜ਼ਪੁਰ ਰੇਂਜ ਈਸ਼ਵਰ ਚੰਦਰ ਰਾਏ, ਐਲ ਕੇ ਜਾਦਵ ਐਸਐਸਪੀ ਫਰੀਦਕੋਟ ਤੇ ਭੁਪਿੰਦਰ ਸਿੰਘ ਡੀਐਸਪੀ ਬਾਘਾ ਪੁਰਾਣਾ।
ਜੀ। ਜੀ।
ਇਹਨਾਂ ਨੇ ਉਦੋਂ ਇਨਕੁਆਇਰੀ ਕੀਤੀ ਤੇ ਇਹਨਾਂ ਨੇ ਆਪਦੇ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਇਹਦੇ ਵਿੱਚ ਬਹੁਤ ਵੱਡਾ ਸਕੈਮ ਆ, ਇਹ ਲੋਕਾਂ ਤੋਂ ਬਹੁਤ ਜ਼ਿਆਦਾ ਪੈਸੇ ਲਏ ਆ, ਲੁੱਟਿਆ ਲੋਕਾਂ ਨੂੰ।
ਹੂੰ।
ਫਿਰ ਉਸ ਤੋਂ ਬਾਅਦ ਇੱਕ ਬਾਅਦ 'ਚ ਖਬਰ ਲੱਗੀ, ਫਿਰ ਹਾਈ ਕੋਰਟ ਨੇ ਸੋ ਮੋਟੋ ਲੈ ਲਿਆ ਸੀ।
ਜੀ।
ਸੋ ਮੋਟੋ ਕਦੋਂ ਲਿਆ? ਫਿਰ ਨਵੰਬਰ ਦਸੰਬਰ ਮਹੀਨੇ ਚ ਇਹ ਮਾਰ ਕੇਸ ਸੀਬੀਆਈ ਨੂੰ ਮਾਰਕ ਕਰਤਾ ਸੀ।
ਜੀ।
ਫਿਰ ਉਹਨਾਂ ਦਾ ਹੁਣ ਫੈਸਲਾ ਤੈਨੂੰ ਪਤਾ ਅਠਾਰਾਂ ਸਾਲ ਹੋ ਗਏ, ਅਠਾਰਾਂ ਸਾਲ ਬਾਅਦ ਹੁਣ ਫੈਸਲਾ ਆਇਆ।
ਜੀ, ਤੁਸੀਂ ਸਮਝਦੇ ਹੋ ਕਿ ਜਿਹੜਾ ਜਿਸ ਮਸਲੇ ਨੂੰ ਲੈ ਕੇ ਜਾਂ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਇਸ ਮਸਲੇ ਦੇ ਪਿੱਛੇ ਪਏ ਸੀ, ਬਹੁਤ ਹੀ ਕਹਿ ਲਓ ਕਿ ਸਿਰ ਤੇ ਖੱਫਣ ਬੰਨਣ ਵਾਲੀ ਗੱਲ ਹੁੰਦੀ ਹੈ, ਤੁਸੀਂ ਜਿਹੜਾ ਇਸ ਅਦਾਲਤ ਦਾ ਫੈਸਲਾ ਆਇਆ ਉਹ ਤੋਂ ਤੁਸੀਂ ਸੰਤੁਸ਼ਟ ਹੋ?
ਅਦਾਲਤ ਨੇ ਬਹੁਤ ਵਧੀਆ ਫੈਸਲਾ ਦਿੱਤਾ।
ਜੀ।
ਚਾਰਾਂ ਦੋਸ਼ੀਆਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਤੇ ਐਸਐਚਓ ਰਮਨ ਕੁਮਾਰ ਨੂੰ ਤਿੰਨ ਸਾਲ ਦੀ ਐਕਸਟਰਾ ਸਜ਼ਾ ਤੇ ਇਹਨਾਂ ਨੂੰ ਦੋਨਾਂ ਨੂੰ ਦੋ ਦੋ ਲੱਖ ਰੁਪਏ ਜੁਰਮਾਨਾ।
ਜੀ। ਜੀ।
ਮੈਂ ਫੈਸਲੇ ਤੋਂ ਪੂਰਾ ਸੰਤੁਸ਼ਟ ਹਾਂ ਤੇ ਕੱਲ੍ਹ ਨੂੰ ਵੀ ਹੋਰ ਅਫਸਰਾਂ ਨੂੰ ਵੀ ਕੰਨ ਹੋ ਗਏ ਵੀ ਇਹ ਲੁਕਿਆ ਨਹੀਂ ਜਾ ਸਕਦਾ ਤੇ ਕੁਛ ਵੀ ਹੋਵੇ।
ਜੀ। ਜੀ। ਜੀ।
ਪਰ ਮੈਂ ਸਮਾਜ ਨੂੰ ਵੀ ਕਹਿਣਾ ਗਾ ਵੀ ਜੇ ਕਿਸੇ ਨਾਲ ਕੋਈ ਇਹੋ ਜਿਹਾ ਧੱਕਾ ਹੁੰਦਾ, ਉਹਨੂੰ ਡਟ ਕੇ ਸਾਹਮਣੇ ਆਉਣਾ ਪੈਂਦਾ ਤੇ ਜ਼ਿੰਦਗੀ ਦਾ ਕੋਈ ਏਡੀ ਗੱਲ ਨਹੀਂ, ਜੇ ਜ਼ਿੰਦਗੀ ਚਲੀ ਵੀ ਜਾਊਗੀ ਪਰ ਲੋਕਾਂ ਨੂੰ ਦੱਸ ਕੇ ਜਾਓ ਵੀ ਅਸੀਂ ਕੁਛ ਕਰਕੇ ਗਏ ਸਮਾਜ ਦਾ।
ਜੀ ਰਣਜੀਤ, ਜਦੋਂ ਤੁਸੀਂ ਮੈਂ ਮੈਂ ਇਸ ਚੀਜ਼ ਦਾ ਗਵਾਹ ਹਾਂ ਕਿ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਉਦੋਂ ਰਣਜੀਤ ਦਾ ਜਿਹੜਾ ਮੂੰਹ ਮਹਾਂਦਰਾ ਸੀ, ਵੈਸੇ ਇੱਕ ਮੁੱਛ ਫੁੱਟ ਗੱਭਰੂ ਵਾਲਾ ਸੀ ਹਨਾ, ਤੇ ਜੋਸ਼ ਵੀ ਬਹੁਤ ਹੁੰਦਾ। ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡੇ ਮਸਲੇ ਨੂੰ ਹੱਥ ਪਾਇਆ ਸੀ?
ਮੇਰੀ ਉਦੋਂ ਸਾਰੀ ਸਤਾਈ ਅਠਾਈ ਸਾਲ ਦੀ ਉਮਰ ਸੀਗੀ।
ਜੀ।
ਉਦੋਂ ਤਾਂ ਡਰ ਡਰਦਾ ਮੈਂ ਵੈਸੇ ਵੀ ਨਹੀਂ, ਪਹਿਲਾਂ ਵੀ ਡਰ ਤਾਂ ਲੱਗਦਾ ਨਹੀਂ ਸੀਗਾ, ਪਰ ਇਹਨਾਂ ਨੇ ਡਰਾਇਆ ਧਮਕਾਇਆ ਬਹੁਤ ਮੈਨੂੰ।
ਹੂੰ।
ਇੱਕ।
ਮਨਜੀਤ ਕੌਰ ਕਲੋਨੀ ਖੱਤਰੀਆਂ ਦੀ ਵੀ, ਉਹ ਵੀ ਵਿੱਚ ਸੀਗੀ, ਉਹ ਫਿਰ ਬਾਅਦ ਵਾਹ ਬਣ ਗਈ ਸੀ।
ਜੀ ਜੀ
ਫਿਰ ਉਹਦਾ ਕਤਲ ਕਰਤਾ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਜੀ। ਉਹ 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 ਗਵਾਹ ਸੀ, ਉਹ ਗਵਾਹ ਸੀ ਬੀਬੀ।
ਉਹਦੀ ਵੀ ਤਾਰ ਇਹਦੇ ਨਾਲ ਜੁੜਦੀ ਸੀ, ਪਰ ਉਹਦੀ ਪੈਰਵਾਈ ਉਹ ਵਾਅਦਾ ਨਹੀਂ, ਪਹਿਲਾਂ ਮੁਲਜ਼ਮ ਸੀ, ਫਿਰ ਵਾਅਦਾ ਮਾਫ ਗਵਾਹ ਬਣ ਗਈ ਸੀ।
ਜੀ
ਫਿਰ ਉਹਦਾ ਦੂਸਰਾ ਉਹਦਾ ਦੋ ਹਜ਼ਾਰ ਅਠਾਰਾਂ ਚ ਕਤਲ ਹੋ ਗਿਆ ਸੀ।
ਜੀ
ਇਹਨਾਂ ਨੇ ਉਸ ਤੋਂ ਪਹਿਲਾਂ ਮੇਰੇ ਤੇ ਇੱਕ ਕੇਸ ਝੂਠਾ ਦਰਜ ਕਰਾਤਾ ਸੀਗਾ, ਮੈਨੂੰ ਉਹਦੇ ਚ ਉਲਝਾਤਾ। ਇਹਨਾਂ ਨੂੰ ਪਤਾ ਸੀ ਵੀ ਜੇ ਨਾ ਉਲਝਿਆ ਪਹਿਲਾਂ ਤਾਂ ਪੈਰਵਾਈ ਇਹ ਕਰੂਗਾ।
ਜੀ
ਇਹਨੇ ਦੋ ਹਜ਼ਾਰ ਅਠਾਰਾਂ ਚ ਉਹਦਾ ਕਤਲ ਕਰਤਾ ਸੀਗਾ ਤੇ ਉਸ ਤੋਂ ਬਾਅਦ ਇਹ ਤਾਰਾਂ ਜੁੜੀਆਂ ਸੀ, ਪਰ ਉਹਦੀ ਪੈਰਵਾਈ ਨਹੀਂ ਕਰਨ ਵਾਲਾ ਸੀ ਕੋਈ, ਉਹ ਕੇਸ ਫਿਰ ਉੱਥੇ ਰਫਾ ਦਫੂ ਹੋ।
ਜੀ। ਰਣਜੀਤ ਜੀ, ਜਿਵੇਂ ਅਕਸਰ ਹੀ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਮੀਡੀਆ ਤੇ ਉਂਗਲ ਉਠਾਉਂਦੇ ਆ ਕਿ ਮੀਡੀਆ ਸਾਡੀ ਆਵਾਜ਼ ਨਹੀਂ ਉਠਾ ਰਿਹਾ ਜਾਂ ਮੀਡੀਆ ਦੀ ਬੁੱਕਤ ਨਹੀਂ, ਜਾਣੀ ਕਿ ਬਲਾ ਬਲਾ ਇਸ ਤਰ੍ਹਾਂ ਦਾ ਬਹੁਤ ਕੁਝ ਹੁੰਦਾ ਹਨਾ। ਤੁਸੀਂ ਮੀਡੀਆ ਦੀ ਤਾਕਤ ਨੂੰ ਆਪਦੇ ਅੱਖੀਂ ਦੇਖਿਆ, ਹਾਲਾਂਕਿ ਜਿਹੜਾ ਕਾਨੂੰਨੀ ਪ੍ਰੋਸੈਸ ਸੀ ਉਹ ਸਲੋ ਚੱਲਿਆ, ਅਠਾਰਾਂ ਸਾਲ ਲੰਘ ਗਏ, ਪਰ ਅਸੀਂ ਮੀਡੀਆ ਦੇ ਤੌਰ ਤੇ ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕੀਤੀ। ਇਸ ਗੱਲ ਤੋਂ ਕਿੰਨੇ ਕੁ ਸੰਤੁਸ਼ਟ ਰਹੇ ਕਿ ਮੀਡੀਆ ਆਪਣਾ ਰੋਲ ਨਿਭਾਉਂਦਾ?
ਮੀਡੀਆ ਆਪਦਾ ਰੋਲ ਬਹੁਤ ਵਧੀਆ ਨਿਭਾਉਂਦਾ। ਜੇ ਆਪਾਂ ਮੀਡੀਆ ਨੂੰ ਸਾਰੀ ਸੱਚਾਈ ਗੱਲ ਦੱਸਾਂਗੇ, ਜੇ ਮੀਡੀਆ ਤੋਂ ਹੀ ਆਪਾਂ ਲੁਕੋ ਰੱਖਾਂਗੇ ਚੌਥੇ ਥੰਮ ਤੋਂ, ਫਿਰ ਵੀ ਕੋਈ ਚੀਜ਼ ਸਾਹਮਣੇ ਨਹੀਂ ਆਉਂਦੀ।
ਜੀ
ਜੇ ਮੀਡੀਆ ਨੂੰ ਆਪਾਂ ਸਾਰੀ ਚੀਜ਼ ਦੇਵਾਂਗੇ, ਸਬੂਤ ਦੇਵਾਂਗੇ, ਚੰਗੀ ਖਬਰ ਦੱਸਾਂਗੇ ਉਹਨਾਂ ਨੂੰ ਵੀ ਸਾਡੇ ਨਾਲ ਕੁਝ ਹੋਇਆ, ਫਿਰ ਮੀਡੀਆ ਉਹਨੂੰ ਬਹੁਤ ਵਧੀਆ ਖਬਰ ਲਾਉਂਦਾ, ਉਹਦੀ ਸਾਰਾ ਕੁਝ ਉਹਦਾ ਅਖੀਰ ਤੇ ਜਾ ਕੇ ਉਹਦਾ ਸਿੱਟਾ ਵੀ ਵਧੀਆ ਨਿਕਲਦਾ।
ਜੀ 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 ਬਿਲਕੁਲ। ਰਣਜੀਤ ਜੀ, ਮੈਨੂੰ ਅੱਜ ਤੁਸੀਂ ਸਾਡੇ ਨਾਲ ਬਹੁਤ ਹੀ ਸੰਖੇਪ ਤੇ ਆਪਣੇ ਰੁਝੇਵੇਂ ਛੱਡ ਕੇ ਜਿਹੜੀ ਇਹ ਸਾਂਝ ਪਾਈ ਆ, ਉਮੀਦ ਕਰਦਾ ਕਿ ਜਿੰਨੇ ਵੀ ਸਾਡੇ ਦੋਸਤ ਮਿੱਤਰ ਦਰਸ਼ਕ ਇਸ ਵੀਡੀਓ ਨੂੰ ਦੇਖਣਗੇ ਉਹ ਸਮਝ ਜਾਣਗੇ ਕਿ ਕੋਈ ਵੀ ਜਿਹੜੀ ਘਟਨਾ ਉਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਇੱਕ ਸ਼ੁਰੂ ਬਿੰਦੂ ਹੁੰਦਾ ਤੇ ਅਖੀਰ ਤੱਕ ਕਿੰਨੀਆਂ ਕਿੰਨੀਆਂ ਸਮੱਸਿਆਵਾਂ ਝੱਲਣੀਆਂ ਪੈਂਦੀਆਂ, ਇਹ ਵੀ ਆਪਣੇ ਆਪ ਤੇ ਇੱਕ ਮਿਸਾਲ ਆ। ਤੇ ਸਾਨੂੰ ਪਤਾ ਹੈ ਕਿ ਰਣਜੀਤ ਸਿੰਘ ਭਾਗੀਕੇ ਨੇ ਜੇ ਦੋ ਹਜ਼ਾਰ ਸੱਤ ਦੇ ਵਿੱਚ ਵੱਡਾ ਜਿਗਰਾ ਕਰਕੇ ਉਸ ਮਸਲੇ ਨੂੰ ਚੱਕਿਆ ਸੀ ਜਿਹੜਾ ਪੂਰੀ ਦੁਨੀਆ ਦੇ ਲਈ ਮਿਸਾਲ ਬਣਿਆ, ਔਕੜਾਂ ਵੀ ਬਹੁਤ ਆਈਆਂ, ਪਰ ਅੱਜ ਜਦੋਂ ਤੁਸੀਂ ਅੰਜਾਮ ਤੇ ਪਹੁੰਚ ਕੇ ਉਹਨਾਂ ਦੋਸ਼ੀ ਕਰਮਚਾਰੀਆਂ ਨੂੰ, ਮੁਲਾਜ਼ਮਾਂ ਨੂੰ ਜਾਂ ਮੁਜਰਮਾਂ ਨੂੰ ਸਜ਼ਾ ਤੱਕ ਪਹੁੰਚਾਇਆ, ਤਾਂ ਮੈਂ ਤੁਹਾਨੂੰ ਵਧਾਈ ਪੇਸ਼ ਕਰਦਾ।
Thank you. ਇਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਮੇਰੇ ਤੇ ਪਰਚਾ, ਇਹ ਤੋਂ ਬਿਨਾਂ ਪਰਚਾ ਹੋਰ ਕਰਤਾ ਸੀ ਮੇਰੇ ਤੇ ਖੋਹ ਦਾ
ਜੀ।
ਮਹਿਣੇ ਥਾਣੇ ਦੇ ਵਿੱਚ। ਉੱਥੇ ਫਿਰ ਮੈਨੂੰ ਅਰੈਸਟ ਕਰ ਲਿਆ ਇਹਨਾਂ ਨੇ ਉੱਥੋਂ ਆਉਂਦਿਆਂ ਨੂੰ ਰਸਤੇ ਚੋਂ।
ਹੂੰ
ਮੈਂ ਅਸੀਂ ਬੱਚੇ ਸੀ ਦੋਨੋਂ, ਵਾਈਫ ਸੀ ਮੇਰੀ ਨਾਲ, ਛੋਟਾ ਬੱਚਾ ਸਾਢੇ ਤਿੰਨ ਚਾਰ ਸਾਲ ਦਾ ਸੀ, ਵੱਡਾ ਬੱਚਾ ਪੰਜ ਸਾਲ ਦਾ ਸੀ। ਇਹਨਾਂ ਨੇ ਸਾਰੀ ਦਿਹਾੜੀ ਮੈਨੂੰ ਥਾਣੇ 'ਚ ਪੂਰਾ ਖੱਜਲ ਖਰਾਬ ਕੀਤਾ।
ਹੂੰ
ਉਦੋਂ ਮੌਕੇ ਤੇ ਐਸਐਸਪੀ ਆਪ ਗਿਆ ਸੀ ਉੱਥੇ,
ਜੀ
ਬਾਰਾਂ ਸੌ ਰੁਪਇਆ ਖੋਹ ਦਾ ਪਰਚਾ ਦੇ ਕੇ ਇੱਕ ਐਸਐਸਪੀ ਆਪ ਥਾਣੇ ਦਾ ਵਿਜ਼ਿਟ ਕਰਦਾ ਵੀ ਮੈਂ ਦੇਖਣ ਆਇਆ, ਪਰ ਮੈਂ ਫਿਰ ਵੀ ਡਰਿਆ ਨਹੀਂ।
ਹੂੰ
ਪਰ ਇਹਨਾਂ ਨੂੰ ਅਖੀਰ ਤੇ ਆ ਕੇ ਇਹਨਾਂ ਨੂੰ ਮੈਨੂੰ ਸ਼ਾਮ ਨੂੰ ਫਿਰ ਇਹਨਾਂ ਨੇ ਮੈਨੂੰ ਛੱਡਤਾ ਸੀ, ਜਦੋਂ ਮੈਨੂੰ ਪਤਾ ਲੱਗਿਆ ਕੰਮ ਗਲਤ ਹੋ ਗਿਆ।
ਹੂੰ
ਪਰ ਫਿਰ ਵੀ ਮੈਂ ਦਬਿਆ ਨਹੀਂ।
ਯਾਨੀ ਕਿ ਬੁਰੀ ਬੁਰੀ ਹੱਦ ਤੱਕ ਗਏ ਹੈ।
ਇਹਨਾਂ ਨੇ ਉਹ ਪੂਰੇ ਪੂਰੇ ਬਸ ਇਦੋਂ ਕੀ ਹੁੰਦਾ ਹੁੰਦਾ ਜਦੋਂ ਬੰਦਾ ਇਹਨਾਂ ਨੇ ਬੱਚਿਆਂ ਨੂੰ ਵੀ ਲੈ ਕੇ ਥਾਣੇ ਬਿਠਾ ਲਿਆ, ਇਸ ਤੋਂ ਬਾਅਦ ਤਾਂ ਕੁਝ ਕਰ ਨਹੀਂ ਸਕਦੇ ਮੇਰੇ ਨਾਲ।
ਜੀ। ਜੀ ਜੀ ਜੀ
ਹੁਣ ਸਿਰਫ ਇੱਕ ਮਰਵਾਉਣ ਵਾਲਾ ਕੰਮ ਰਹਿ ਗਿਆ ਸੀ ਤੇ ਉਹ ਵੀ ਕੋਈ ਪਤਾ ਨਹੀਂ ਇਹਨਾਂ ਦਾ ਹਜੇ ਕੀ ਕਰ ਸਕਦੇ ਆ।
ਜੀ। ਜੀ ਅਹ ਰਣਜੀਤ, ਤੁਸੀਂ ਸਾਡੇ ਪੱਤਰਕਾਰ ਭਾਈਚਾਰੇ ਨੂੰ ਜਾਂ ਸਾਡੇ ਸਮਾਜ ਦੀਆਂ ਜਿਹੜੀਆਂ ਸੰਸਥਾਵਾਂ ਜਾਂ ਸਾਡੇ ਸਮਾਜ ਦੇ ਜ਼ਿੰਮੇਵਾਰ ਨਾਗਰਿਕ ਆ, ਉਹਨਾਂ ਨੂੰ ਇਸ ਮਾਮਲੇ ਦੇ ਨਾਲ ਜੋੜ ਕੇ ਕੀ ਕਹਿਣਾ, ਸੁਨੇਹਾ ਦੇਣਾ ਚਾਹੋਗੇ?
ਪੱਤਰਕਾਰ ਭਾਈਚਾਰੇ ਨੇ ਬਹੁਤ ਵਧੀਆ ਰੋਲ ਨਿਭਾਇਆ, ਵਧੀਆ ਖਬਰਾਂ ਲਵਾਈਆਂ ਉਹਨਾਂ ਨੇ, ਪੂਰਾ ਐ ਨਿਰਪੱਖ ਨਾਲ ਖਬਰਾਂ ਲਾਈਆਂ, ਕਿਸੇ ਤੋਂ ਝਿਪੇ ਨਹੀਂ, ਕਿਸੇ ਤੋਂ ਡਰਿਆ ਨਹੀਂ ਮੀਡੀਆ।
ਜੀ।
ਇੱਕ ਮੀਡੀਆ ਪੱਤਰਕਾਰ ਨੂੰ ਵੀ ਤੇ ਪਰਚਾ ਦਰਜ ਦਿੱਤਾ ਸੀ ਪਹਿਲਾਂ ਕਰਤਾ ਸੀ, ਪਰ ਮੇਰੇ ਆਉਣ ਨਾਲ ਬਹੁਤ ਲੋਕਾਂ ਦੇ ਘਰ ਵਸ ਕੇ ਉੱਜੜਨੋਂ ਬਚ ਕੇ ਨਹੀਂ ਇਹਨਾਂ ਨੇ ਕਈਆਂ ਲੋਕਾਂ ਦੇ ਘਰ ਉਜਾੜ ਦਿੱਤੇ ਸੀ।
ਜੀ। ਜੀ। ਸੋ ਦੋਸਤੋ, ਹਾਂਜੀ ਹਾਂਜੀ
ਮੈਂ ਇਹੀ ਸਮਾਜ ਮੈਂ ਇਹੀ ਸਮਾਜ ਨੂੰ ਕਹਿੰਦਾ ਵੀ ਜੇ ਕਿਸੇ ਨਾਲ ਧੱਕਾ ਆਉਂਦਾ ਹੁੰਦਾ, ਉਹ ਸਾਹਮਣੇ ਆਵੇ।
ਜੀ।
ਕੋਈ ਏਡੀ ਡਰ ਦੀ ਗੱਲ ਨਹੀਂ, ਸਰਕਾਰਾਂ ਕੋਈ ਕੋਈ ਚੀਜ਼ ਨਹੀਂ ਹੁੰਦੀ, ਸਰਕਾਰਾਂ ਏਡੀ ਗੱਲ ਨਹੀਂ ਹੁੰਦੀ ਵੀ ਜੇ ਕੋਈ ਸਰਕਾਰ ਧੱਕਾ ਕਰਦੀ ਆ ਜਾਂ ਕੋਈ ਮੰਤਰੀ ਐਮਐਲਏ ਧੱਕਾ ਕਰਦਾ ਜਾਂ ਕੋਈ ਅਫਸਰ ਧੱਕਾ ਕਰਦਾ, ਫਿਰ ਉਹਨੂੰ ਸਾਹਮਣੇ ਆਉਣਾ ਚਾਹੀਦਾ, ਮੀਡੀਆ 'ਚ ਆਵੇ, ਲੋਕਾਂ 'ਚ ਆਵੇ, ਆਪਦਾ ਪੱਖ ਰੱਖੇ, ਲੜਾਈ ਲੜੇ, ਕਿਸੇ ਟਾਈਮ ਹੌਲੀ ਹੌਲੀ ਸੁਣੀ ਜਾਂਦੀ ਹੈ।
ਜੀ। ਜੀ ਜੀ
ਹਨੇਰ ਨਹੀਂ, ਰੱਬ ਦੇ ਘਰ ਹਨੇਰ ਨਹੀਂ, ਦੇਰ ਜ਼ਰੂਰ ਹੋ ਸਕਦੀ ਆ।
ਜੀ।
ਮੇਰੀ ਵੀ ਅਠਾਰਾਂ ਸਾਲਾਂ ਬਾਅਦ ਲੋਕਾਂ ਨੇ ਸੁਣੀ ਆ, ਵਧੀਆ ਫੈਸਲਾ ਸੁਣਾਇਆ, ਮੈਂ ਉਹ ਤੋਂ ਪੂਰਾ ਸੰਤੁਸ਼ਟ ਹਾਂ।
ਜੀ। ਜੀ ਰਣਜੀਤ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ। ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਜਦੋਂ ਅਸੀਂ ਤੁਹਾਨੂੰ ਹਾਕ ਮਾਰਾਂਗੇ ਤੇ ਜ਼ਰੂਰ ਹਾਜ਼ਰ ਹੋਵੋਗੇ।
ਜ਼ਰੂਰ ਹਾਜ਼ਰ ਹੋਵਾਂਗੇ।
ਮਿਹਰਬਾਨੀ ਮਿਹਰਬਾਨੀ। ਸੋ ਦੋਸਤੋ, ਇਹ ਸਨ ਸਾਡੇ ਬਹੁਤ ਹੀ ਪਿਆਰੇ ਛੋਟੇ ਵੀਰ ਰਣਜੀਤ ਸਿੰਘ ਭਾਗੀਕੇ, ਜਿਨ੍ਹਾਂ ਨੇ ਮੋਗਾ Seਕਸ ਸਕੈਂਡਲ ਨੂੰ ਆਗਾਜ਼ ਤੋਂ ਲੈ ਕੇ ਅੰਜਾਮ ਤੱਕ ਪਹੁੰਚਾਉਣ ਦੇ ਵਿੱਚ ਜਾਨ ਹੂਲਮੀ ਲੜਾਈ ਲੜੀ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਸੁਣ ਕੇ ਉਹਨਾਂ ਦੀਆਂ ਗੱਲਾਂ ਤੇ ਵੀ ਗੌਰ ਕਰੋਗੇ ਤੇ ਜੇਕਰ ਤੁਹਾਡੇ ਨਾਲ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਜ਼ਿਆਦਤੀ ਹੁੰਦੀ ਆ, ਫਿਰ ਅੱਖਾਂ ਮੀਚ ਕੇ ਜਾਂ ਨਿੰਮ ਕੇ ਜਾਣੀ ਆਪਣੇ ਆਪ ਨੂੰ ਆਤਮ ਸਮਰਪਣ ਕਰਨ ਨਾਲੋਂ ਲੜਨਾ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਖੁਦ ਇੱਕ ਸੰਘਰਸ਼ ਹੈ, ਲੜਾਈ ਆ। ਅੱਜ ਲਈ ਇੰਨਾ ਹੀ, ਬਹੁਤ ਜਲਦੀ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।